ਹੋਟਲ ਵਾਲੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਰੁਲਦੂ ਸਿੰਘ ਮਾਨਸਾ ਨੇ ਕਿਹਾ ਕਿ ਉਹਨਾਂ ਦਾ ਕੋਈ ਵੀ ਹੋਟਲ ਨਹੀਂ, ਬਿਨਾਂ ਮਤਲਬ ਤੋਂ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ ਕਿਹਾ ਕਿ ਵਾਇਰਲ ਹੋਈ ਵੀਡੀਓ ਤੋਂ ਬਾਅਦ ਉਹਨਾਂ ਨੂੰ ਕਾਫੀ ਫੋਨ ਆਏ ਨੇ ਤੇ ਫੋਨ ਆਉਣ ਤੋਂ ਬਾਅਦ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਨਾਂ ਦੇ ਉੱਤੇ ਇੱਕ ਹੋਟਲ ਦੱਸ ਕੇ ਇੱਕ ਵੀਡੀਓ ਵਾਇਰਲ ਕੀਤੀ ਗਈ ਹੈ। ਉਹਨਾਂ ਕਿਹਾ ਕਿ ਮੇਰਾ ਕੋਈ ਵੀ ਹੋਟਲ ਨਹੀਂ, ਨਾ ਪੰਜਾਬ ਵਿੱਚ ਨਾ ਹਰਿਆਣੇ ਵਿੱਚ, ਤੇ ਪਹਿਲਾਂ ਵੀ ਕਾਫੀ ਵੀਡੀਓ ਵਾਇਰਲ ਕਰਕੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਸਮੇਂ-ਸਮੇਂ ਤੇ ਕੀਤੀ ਗਈ ਹੈ ਤੇ ਹੁਣ ਵੀ ਇਹ ਮੈਨੂੰ ਬਦਨਾਮ ਕਰਨ ਦੀ ਚਾਲ ਹੈ। ਉਹਨਾਂ ਵੀਡੀਓ ਵਾਇਰਲ ਕਰਨ ਵਾਲੇ ਲੋਕਾਂ ਦੇ ਖਿਲਾਫ ਪਰਚਾ ਦਰਜ ਕਰਨ ਅਤੇ ਇਸ ਮਾਮਲੇ ਦੀ ਪੂਰੀ ਜਾਂਚ ਕਰਾਉਣ ਦੀ ਮੰਗ ਕੀਤੀ ਹੈ।
ਮੇਰਾ ਕੋਈ ਹੋਟਲ ਨਹੀਂ, ਮੈਂ ਬਾਰ-ਬਾਰ ਸਪਸ਼ਟੀਕਰਨ ਦੇਣਾ ਚਾਹੁੰਦਾ। ਮੇਰੇ ਕੋਲ 16 ਕਿੱਲੇ ਜ਼ਮੀਨ ਸੀ, ਜਿਹੜੀ 4 ਵਿਕ ਗਈ, ਮੇਰੇ ਕੋਲ 12 ਕਿੱਲੇ ਜ਼ਮੀਨ ਹੈ। ਜਿਹੜੀ ਇੱਕ ਚੀਜ਼ ਮੇਰੇ ਕੋਲ ਹੈਗੀ ਹੈ, ਕੋਈ ਮੁੱਕਰੂਗਾ ਨਹੀਂ। 50 ਪੈਸੇ ਮੇਰੇ ਇੱਕ ਪੱਠੇ 'ਚ ਨੇ, ਉਹ ਕੋਈ ਅੱਜ ਦੇ ਨਹੀਂ, ਉਹ ਘੱਟੋ ਘੱਟ ਅਸੀਂ 30 ਸਾਲ ਦੇ ਚਲਾਉਂਦੇ ਆ, ਉਹਦੇ ਚਲਾਈ ਜਾਂਦੇ ਹੈਗੇ। ਕੋਈ ਵੀ 1 ਰੁਪਈਏ ਦਾ ਕੱਢ ਦੇ, ਮੈਂ ਉਹ ਦੇਣਦਾਰ ਹੋਊਂਗਾ ਵੀ ਮੈਂ ਇਹੋ ਜਿਹਾ ਕੋਈ ਕੰਮ ਕੀਤਾ ਹੋਵੇ। ਅਸੀਂ ਜਿੰਨੇ ਵੀ ਸਾਡੇ ਲੀਡਰਾਂ